ਆਹ ਵੀਡੀਓ ਕਿਸਾਨ ਭਰਾਵਾਂ ਦੇ ਇੰਨੀ ਕੰਮ ਦੀ ਵੀਡੀਓ ਆ, ਜਿੰਨੇ ਬੰਦੇ solar ਲਵਾ ਰਹੇ ਆ ਨਾ, ਇਹ ਬੰਦੇ ਲਵਾਈ ਜਾਂਦੇ ਆ, ਕੰਪਨੀ ਦੀ ਗਾਰੰਟੀ ਆ, ਕੰਪਨੀ ਦੀ ਗਾਰੰਟੀ ਆ, ਹੁੰਦੀ ਵੀ ਆ, ਅਸੀਂ ਵੀ ਵੀਡੀਓ ਪਾਉਂਦੇ ਆ, ਪਰ ਜਦੋਂ ਗਾਰੰਟੀ ਲੰਘ ਜਾਂਦੀ ਆ ਉਦੋਂ ਬਾਅਦ ਇੰਨੀਆਂ ਕਿਸਾਨ ਭਰਾਵਾਂ ਦੀਆਂ ਇਸ ਗੱਲ ਦੀਆਂ ਸ਼ਿਕਾਇਤਾਂ ਆਉਂਦੀਆਂ ਕਿ ਜਿਹੜੇ ਸਟਾਰਟਰ ਖਰਾਬ ਹੋ ਜਾਂਦੇ ਕਿਤੋਂ ਸੂਤ ਹੀ ਨਹੀਂ ਹੁੰਦੇ। ਪਰ ਤੁਹਾਨੂੰ ਬਿਲਕੁਲ ਟੈਨਸ਼ਨ ਲੈਣ ਦੀ ਲੋੜ ਨਹੀਂ, ਆਪਣੇ ਕਿਸਾਨਾਂ ਦਾ ਪੁੱਤ ਬਾਈ ਲਖਵਿੰਦਰ ਬਠਿੰਡੇ ਦੇ ਵਿੱਚ ਇਹ ਸਟਾਰਟਰਾਂ ਨੂੰ ਬਿਲਕੁਲ ਜੈਨੂਅਨ ਰੇਟ ਤੇ ਮੰਨ ਲਓ ਠੀਕ ਕਰ ਦਿੰਦਾ। ਕਿੰਨਾ ਵਿਗੜਿਆ ਹੋਵੇ, ਸਰਕਾਰੀ ਹੋਵੇ, ਪ੍ਰਾਈਵੇਟ ਹੋਵੇ, ਸਾਰੇ ਤਰ੍ਹਾਂ ਦੇ ਸਟਾਰਟਰਾਂ ਨੂੰ ਬਾਈ ਬਿਲਕੁਲ ਐਵੇਂ ਹੀ ਕਰ ਦਿੰਦੇ ਆ ਨਾ?
ਹਾਂ ਬਿਲਕੁਲ ਬਾਈ ਜੀ, ਕੋਈ ਵੀ ਸਟਾਰਟਰ ਆ ਜੇ, ਕਿਸੇ ਤਰ੍ਹਾਂ ਦੀ ਮਰਜ਼ੀ ਪ੍ਰੋਬਲਮ ਹੋਵੇ, ਪੂਰਾ ਬਰੀਕੀ ਨਾਲ ਰਿਪੇਅਰ ਕਰ ਦਿੰਨੇ ਆ।
ਹਾਂ,
ਚਾਹੇ ਕੁਛ ਮਰਜ਼ੀ ਹੋਵੇ, ਚਾਹੇ ਆ ਜਿਵੇਂ ਹੁਣ ਆਇਆ ਮੱਚਿਆ ਹੋਇਆ ਆਇਆ ਹੈਗਾ, ਮੱਚਿਆ ਹੋਵੇ, ਕੰਪਨੀ ਕਹਦੇ ਵੀ ਇਹਦਾ ਸਮਾਨ ਨਹੀਂ ਮਿਲਦਾ, ਇਹ ਠੀਕ ਨਹੀਂ ਹੁੰਦਾ, ਕੁਛ ਮਰਜ਼ੀ ਹੋਵੇ, ਹਰ ਇੱਕ ਤਰ੍ਹਾਂ ਦਾ ਸਟਾਰਟਰ, ਸਰਕਾਰੀ ਚਾਹੇ ਪ੍ਰਾਈਵੇਟ, ਸਾਰੇ ਠੀਕ ਹੁੰਦੇ ਆ।
ਕਿਸੇ ਵੀ ਨਸਲ ਦਾ ਹੋਵੇ। ਹੂੰ ਹੂੰ ਇਹ ਕਿਸਾਨਾਂ ਨੂੰ 5-6 ਹਜ਼ਾਰ ਰੁਪਈਆ ਵੱਧ ਮੇਰੇ ਹਿਸਾਬ ਨਾਲ ਕਿੰਨੇ ਦਾ ਹੋਊਗਾ ਨਵਾਂ ਇਹ?
ਇਹ 10,000 ਤੋਂ ਥੱਲੇ ਕੋਈ ਨਹੀਂ ਵੀਰੇ, ਅਪਰੋਕਸੀਮੇਟਲੀ 10,000 ਤੋਂ ਸਟਾਰਟ ਆ ਜੀ।
ਜਿੱਦਾਂ ਮੱਚ ਜਾਂਦਾ 10,000 ਦਾ ਤੁਹਾਨੂੰ ਲੈਣਾ ਪੈਂਦਾ ਜਾਂ ਲੈਣਾ ਪਊਗਾ। ਤੁਸੀਂ ਇਹ ਬੰਦੇ ਦਾ, ਜਿਨ੍ਹਾਂ ਦੇ solar ਵਾਲੀ ਮੋਟਰ ਲੱਗੀ ਆ, ਬੰਦੇ ਦਾ ਨੰਬਰ ਸਕਰੀਨਸ਼ਾਟ ਮਾਰ ਕੇ ਸਾਂਭ ਕੇ ਰੱਖ ਲਓ, ਤੁਹਾਡੇ ਕੰਮ ਦਾ। ਇਹਦੇ ਨਾਲ ਦਾ ਬੰਦਾ ਤੁਹਾਨੂੰ ਪੰਜਾਬ ਚੋਂ ਕਿਤੋਂ ਵੀ ਨਹੀਂ ਮਿਲਣਾ, ਇੱਕੋ ਹੀ ਆ, ਰੇਅਰ ਆ ਬੰਦਾ ਇਹ, ਰੇਅਰ। ਬਾਈ ਕਿੰਨੇ ਚਿਰ 'ਚ ਠੀਕ ਕਰਕੇ ਦੇ ਦੋਗੇ ਅਗਲੇ ਨੂੰ?
ਠੀਕ ਵੀਰੇ, ਇਹ ਜਿਹੜਾ ਠੀਕ ਹੋਣ ਤੇ ਸਹੀ ਘੰਟਾ 2 ਘੰਟਿਆਂ ਦਾ ਹੀ ਟਾਈਮ ਲੱਗਦਾ ਹੁੰਦਾ, ਕੋਈ ਬਾਹਲਾ ਟਾਈਮ ਨਹੀਂ, ਮੈਕਸਿਮਮ ਇੱਕ ਦਿਨ ਲੱਗ ਸਕਦਾ, ਉਹ ਵੀ ਜੇ ਕੰਮ ਅੱਗੇ ਕੁਆਂਟੀਟੀ ਆਂਦਾ ਨਾ, ਜਿਵੇਂ ਹੁਣ ਸੀਜ਼ਨ ਆ ਜਾਊਗਾ, ਸੀਜ਼ਨ ਦੇ ਵਿੱਚ ਰਸ਼ ਹੁੰਦਾ ਕੰਮ ਦਾ, ਉਦੋਂ ਫਿਰ ਇੱਕ ਦਿਨ ਜਾਂ ਲੱਗ ਸਕਦਾ ਹੈਗਾ, ਅਦਰਵਾਈਜ਼ ਇਹ ਰਿਪੇਅਰ ਤਾਂ ਘੰਟੇ 2 ਘੰਟੇ ਹੋ ਜਾਂਦਾ ਹੈਗਾ।
ਬਸ। ਹੂੰ ਹੂੰ ਮਤਲਬ ਤੁਹਾਡਾ ਸਟਾਰਟਰ ਜੇ ਸੜ ਗਿਆ, ਖੜ ਗਿਆ, ਤੁਸੀਂ ਘਬਰਾਉਣਾ ਨਹੀਂ। ਜੇ ਉਹ ਅਮੀਰ ਖਾਨ, ਉਹਦਾ ਇੱਕ ਇਮਰਾਨ ਖਾਨ ਦਾ ਡਾਇਲੋਗ ਨਹੀਂ, ਸਭ ਸੇ ਪਹਿਲੇ ਘਬਰਾਉਣਾ ਨਹੀਂ ਹੈ, ਉਹ ਕੇਸ ਆ, ਉਹ ਤੁਸੀਂ ਲਾ ਕੇ ਰੱਖ ਲਓ, ਘਬਰਾਉਣਾ ਨਹੀਂ ਤੁਸੀਂ ਬਿਲਕੁਲ, ਘਬਰਾਉਣਾ ਬਿਲਕੁਲ ਨਹੀਂ।
ਘਬਰਾਉਣ, ਹਾਂਜੀ ਹਾਂਜੀ
ਸਾਰੇ ਤਰ੍ਹਾਂ ਦਾ ਸਪੇਅਰ ਪਾਰਟ ਹੈਗਾ।
ਵੀਰੇ, ਹਰ ਇੱਕ ਕੰਪਨੀ ਦਾ ਹੈਗਾ, ਕੋਈ ਮਰਜ਼ੀ ਸਟਾਰਟਰ ਹੋਵੇ, ਚਾਹੇ ਸਰਕਾਰੀ ਦੇ ਵਿੱਚ ਸ਼ਕਤੀ, ਰੋਟੋਸੋਲ, ਉਹ ਓਸਵਾਲ, ਜ਼ਿਆਦਾਤਰ ਜਿਹੜੇ ਸਰਕਾਰੀ ਸਟਾਰਟਰ ਹੁੰਦੇ ਆ ਨਾ, ਉਹ ਕੰਪਨੀ ਵਾਲੇ ਕਹਿੰਦੇ ਆ ਵੀ ਇਹ ਰਿਪੇਅਰ ਹੁੰਦੇ ਹੀ ਨਹੀਂਗੇ, ਸਿੱਟ ਦਿਓ, ਜਾਂ ਈਵਨ ਕਿ ਜਿਵੇਂ ਹੁਣ ਮੱਚ ਗਿਆ, ਮੱਚਣ ਸਾਰ ਕਹਿ ਦੇਣਗੇ ਤਾਂ ਖਤਮ ਆ ਗਏ, ਇਹ ਕੋਈ ਰਿਪੇਅਰ ਕਾਮਯਾਬ ਨਹੀਂ, ਇਹੋ ਜਿਹਾ ਕੁਝ ਨਹੀਂ।
ਹੂੰ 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 ਹੂੰ
ਗਰੰਟੀ ਨਾਲ ਰਿਪੇਅਰ ਕਰਕੇ ਦਿੰਦੇ ਆ, ਰਿਪੇਅਰ ਤੋਂ ਬਾਅਦ ਦੀ ਵੀ ਗਰੰਟੀ ਦਿੰਦੇ ਆ ਫੁੱਲ। ਵੀ ਪਹਿਲੀ ਗੱਲ ਤਾਂ 200% ਖੜਦਾ ਨਹੀਂ, ਅਗਰ ਇਨ ਕੇਸ ਕੋਈ ਪ੍ਰੋਬਲਮ ਆ ਵੀ ਜਾਂਦੀ ਹੈ ਤਾਂ ਉਹ ਹੱਲ ਹੋ ਜਾਂਦੀ ਆ, ਵੈਸੇ ਤਾਂ ਆਉਂਦੀ ਨਹੀਂ ਕਿਉਂਕਿ ਤਸੱਲੀ ਨਾਲ ਰਿਪੇਅਰ ਕਰ ਦਈਦਾ, ਸਮਾਨ ਓਰੀਜਨਲ ਪਾਈਦਾ ਵੀਰੇ, ਇਹਨੂੰ ਹੋਣਾ ਕੀ ਹੈਗਾ, ਬਾਕੀ ਹੁੰਦੇ ਹੀ ਸਾਰੇ ਜੈਨੂਅਨ।
ਮੈਂ ਇਹ ਇੰਨਾ ਕਲਾਕਾਰ ਬੰਦਾ, ਇੰਨਾ ਪੁਰਾਣਾ ਤੇ ਇੰਨਾ ਮਤਲਬ ਇਲੈਕਟ੍ਰੋਨਿਕ ਚੀਜ਼ਾਂ ਨਾਲ ਬਾਈ ਦਾ ਇੰਨੇ ਪੁਰਾਣਾ ਵਾਹ ਏ, ਆਪਾਂ ਕਹਿ ਸਕਦੇ ਹਾਂ ਕਿ ਇਹਦੇ ਮੂਹਰੇ ਕੰਮ ਕੋਈ ਅੜਿਆ ਨਹੀਂ ਤੇ ਇਹਦਾ ਕੀਤਾ ਵਾ ਕਿਤੇ ਖੜਿਆ ਨਹੀਂ। ਇੱਕ ਆਹ ਇੰਨਾ ਢੇਰਾਂ ਦੇ ਢੇਰ ਆ ਬਾਈ, ਤਾਂ ਪਈਆਂ LCDਆਂ ਆਹ।
ਇਹ LCDਆਂ ਵੀ ਵੀਰੇ ਮੇਨ ਕੰਮ ਤਾਂ ਇਹਦੇ ਹੀ ਆ, ਆਪਾਂ 15-18 ਸਾਲ ਤੋਂ ਆਪਾਂ LCD repair ਕਰੀ ਜਾਂਦੇ ਹੈਗੇ। ਇਹ ਮਸ਼ੀਨ ਆ ਮੇਨਲੀ, ਇਹਦੇ ਕਰਦੀ ਆ ਸਕਰੀਨ ਰਿਪੇਅਰ।
ਜੀ।
ਸਕਰੀਨ 'ਚ ਲਾਈਨ ਆ ਜੇ, ਪੱਟਾ ਆ ਜੇ ਜਾਂ ਚਲਦੀ ਜਲਦੀ ਬੰਦ ਹੋ ਜੇ, ਤਾਂ ਉਹ ਚੀਜ਼ ਨੂੰ ਆਪਾਂ ਇਸ ਤੇ ਰਿਪੇਅਰ ਕਰਦੇ ਆ।
ਹੂੰ
ਇਹ 2014-15 ਦੀ ਲੱਗੀ ਹੋਈ ਆ ਆਪਣੇ, ਤੇ ਇਹ ਵੀ ਸਭ ਤੋਂ ਪੁਰਾਣੀ ਲਾਈ ਸੀ ਪੰਜਾਬ ਦੇ ਵਿੱਚ।
ਹੂੰ
ਇਹਦਾ ਵੀ ਕੰਮ ਬਹੁਤ ਟਾਈਮ ਤੋਂ ਕਰੀ ਜਾਂਦੇ ਹੈਗੇ।
ਇਹ ਵੈਸੇ ਬਠਿੰਡੇ ਦੇ ਲੋਕਲ ਜ਼ਿਆਦਾ ਆਉਂਦੇ ਹੋਣਗੇ।
ਨਹੀਂ, ਬਾਹਰ ਦੇ ਬਹੁਤ ਆਉਂਦੇ ਆ ਵੀਰੇ।
ਅੱਛਾ ਜੀ।
ਹਾਂ, ਤਕਰੀਬਨ ਪਰਮਾਤਮਾ ਦੀ ਕਿਰਪਾ ਨਾਲ ਕਾਫੀ ਹੱਦ ਤੱਕ, ਜਿਵੇਂ ਹੁਣ ਜ਼ਿਲ੍ਹਿਆਂ ਵਾਈਜ਼ ਹੀ ਆਉਂਦੇ ਆ, ਫਿਰੋਜ਼ਪੁਰ, ਫਰੀਦਕੋਟ, ਮੋਗਾ ਲਾ ਲਓ, ਜਿਹੜਾ ਆਮ ਆਉਂਦੇ ਆ ਰੂਟੀਨ 'ਚ ਡੇਲੀ ਵਾਲਾ ਕੰਮ।
ਆਹ ਦੇਖ ਬਾਹਰ, ਆਹ ਦੇਖ ਪ੍ਰੀਤ, ਬਾਹਰ ਕਿੰਨੀਆਂ ਪਈਆਂ। ਇਹ ਕੋਈ ਵੀ ਕਬਾੜ 'ਚ ਨਹੀਂ, ਸਾਰੀਆਂ ਬਾਈ ਨੇ ਜਾਂ ਠੀਕ ਕਰਨੀਆਂ ਜਾਂ ਕੀਤੀਆਂ ਹੋਈਆਂ।
ਇਹ ਬਸ ਇਸੇ 5-7 ਦਿਨਾਂ ਦੀ ਗੇਮ ਆ ਵੀਰੇ, ਬਾਕੀ ਸਾਰੀਆਂ ਪੁਰਾਣੀਆਂ ਹੁੰਦੀਆਂ ਉਹ ਤੋੜ ਦੇਈਦੀਆਂ। ਬੜਾ ਖਲਾਰਾ ਜਿਹਾ ਪਾ ਕੇ ਰੱਖੀਦਾ ਨਾ, ਕਿਉਂਕਿ ਟੁੱਟ ਜਾਂਦੀਆਂ, ਇਸ ਕਰਕੇ ਥੋੜ੍ਹੀ ਜਿਹੀ ਸੈੱਟ ਹੀ ਰੱਖੀ ਦੀ ਆ, ਆਏ ਕੀਤੇ ਤੋਰ ਤੇ।
ਹੂੰ ਤੇ ਆਏ ਕੀਤੇ ਤੋਰ ਤੇ। ਤੇ ਬਾਈ ਕਿੰਨੇ ਦਿਨਾਂ 'ਚ LCD ਵਾਲੇ ਨੂੰ ਤੋਰ ਦਿੰਦੇ ਆ ਰਿਪੇਅਰ ਕਰਕੇ ਤੇ ਕਿੰਨੇ ਚਿਰ 'ਚ?
LCD ਤਾਂ ਘੰਟਾ 2 ਘੰਟੇ, ਮੈਕਸਿਮਮ 3 ਘੰਟੇ, ਕਿਉਂਕਿ ਇਹ ਤਾਂ
ਅੱਛਾ ਜੀ। ਵੱਡਾ ਆਪਰੇਸ਼ਨ ਹੋਵੇ, ਛੋਟਾ ਆਪਰੇਸ਼ਨ ਹੋਵੇ, ਕੋਈ ਦਿੱਕਤ ਨਹੀਂ।
ਕੁਛ ਮਰਜ਼ੀ ਹੋਵੇ, ਇਹ ਤੇ ਨਹੀਂ ਕੋਈ ਟਾਈਮ ਲੱਗਦਾ ਵੀਰੇ। ਇਹ ਤਾਂ ਐਂ ਹੁੰਦਾ ਗਾ ਵੀ ਬਸ ਕੰਮ ਲਾਈਨ 'ਚ ਲੱਗਦਾ ਗਾ, ਜਦੋਂ ਵਾਰੀ ਆ ਗਈ।
ਹੂੰ
ਕਿਉਂ ਇਹ ਤਾਂ ਵੀਰੇ ਹੁਣ 15-18 ਸਾਲਾਂ ਤੋਂ ਕਰ ਹੀ ਰਹੇ ਆ ਨਾ, ਇਹ ਤਾਂ ਜ਼ਬਾਨੀ ਯਾਦ ਹੋਊਗਾ।
ਹੂੰ
ਚਾਹੇ ਕੰਪਨੀ ਦੇ ਵਿੱਚ ਕੰਪਨੀ ਕਹਿ ਦੇ ਨਾ ਵੀ ਸੋਨੀ, ਸੈਮਸੰਗ ਕੋਈ ਮਰਜ਼ੀ ਮਹਿੰਗਾ ਬ੍ਰਾਂਡ ਆ, ਕਹਿ ਦੇ ਵੀ ਸਾਡੇ ਕੋਲੇ ਸਮਾਨ ਨਹੀਂ ਮਿਲਦਾ ਇਹਦਾ, ਅੱਖਾਂ ਮੀਚ ਕੇ ਕਰ ਦਿਆਂਗੇ, ਇਹੋ ਜਿਹੀ ਕੋਈ ਗੱਲ ਨਹੀਂ।
ਹਾਂ
ਜੇ ਖਰਾਬ ਆ ਉਹ ਰਿਪੇਅਰ ਹੋ ਜੂਗੀ, ਤੇ ਜੇ ਕੁਛ ਐਦਾਂ ਦਾ ਹੈਗਾ ਵੀ ਜਿਹੜਾ ਜਮਾਂ ਹੀ ਡੈਮੇਜ ਹੋ ਚੁੱਕਿਆ, ਉਹ ਰਿਪੇਅਰ ਕਰਕੇ ਕਾਮਯਾਬ ਨਹੀਂ ਰਹਿਣਾ ਆਪਣਾ।
ਹੂੰ
ਸਪੋਜ਼ ਕਰੋ ਰਿਪੇਅਰ ਕੀਤਾ, ਰਿਪੇਅਰ ਕਰਕੇ ਆਪਾਂ ਨੂੰ ਲੱਗਿਆ ਵੀ ਨਹੀਂ ਚੱਲੂਗਾ ਲੰਬਾ ਟਾਈਮ, ਤਾਂ ਉਹਨੂੰ ਫਿਰ ਉਹ ਤੋਂ ਬਾਅਦ ਚੇਂਜ ਕਰਾ ਦਿੰਦੇ ਹੁੰਦੇ ਆ।
ਹੂੰ
ਸਮਾਨ ਹਰੇਕ ਕੰਪਨੀ ਦਾ ਮਿਲ ਜਾਂਦਾ, ਕੋਈ ਇਹੋ ਜਿਹੀ ਗੱਲ ਨਹੀਂ। ਅਗਰ ਕੰਪਨੀ ਨੇ ਵੀ ਜਵਾਬ ਦੇਤਾ ਨਾ, ਉਹਦਾ ਵੀ ਗਰੰਟੀ ਹੈ ਵੀ ਮਿਲੂਗਾ ਹੀ ਮਿਲੂਗਾ। ਅਗਰ ਬਹੁਤ ਜ਼ਿਆਦਾ ਪੁਰਾਣਾ ਗਾ, ਉਹਦੀ ਇਕੱਲੇ ਦੀ ਗੱਲ ਵੱਖਰੀ ਵੀ 10-15 ਸਾਲ ਜਿਹੜਾ ਜਮਾਂ ਹੀ ਪੁਰਾਣਾ ਗਾ, ਨਹੀਂ ਤਾਂ ਤਕਰੀਬਨ ਤਕਰੀਬਨ ਹੱਲ ਹੁੰਦਾ ਹਰੇਕ ਸੈੱਟ ਦਾ।
ਬਾਈ ਕਈ ਵਾਰੀ ਨਾ ਕਿਰਤੀ ਬੰਦੇ ਗੱਲ ਸੁਣ ਲਓ, ਪਹਿਲਾਂ ਤਾਂ ਮਸਾਂ ਹੀ ਉਹ ਜਵਾਕ ਨੂੰ LCD ਲੈ ਕੇ ਦਿੰਦੇ ਆ, ਫੇਰ ਬਾਈ ਉਹ ਜੇ ਖੜ ਗਈ ਤੇ ਮਿਸਤਰੀ ਕਹਿੰਦਾ ਬਾਈ ਬਦਲਣੀ ਪਊਗੀ, ਕਿਉਂਕਿ ਹਰੇਕ ਮਿਸਤਰੀ ਦੇ ਕਰਨ ਦੀ ਹੈ ਨਹੀਂ।
ਹਾਂਜੀ ਹਾਂਜੀ,
ਤੇ ਫਿਰ ਕਿਰਤੀ ਬੰਦੇ ਨੂੰ ਬਾਈ 10-15 ਹਜ਼ਾਰ ਰੁਪਈਆ ਨਵੇਂ ਸਿਰੇ ਤੋਂ ਲਾਉਣਾ ਬਹੁਤ ਔਖਾ। ਡੋਲੋ ਨਾ, ਚੁੱਪ ਕਰਕੇ ਲੀੜੇ 'ਚ ਲਪੇਟ ਕੇ ਤੇ ਕੱਛ 'ਚ ਦੇ ਲਿਆਓ ਤੇ ਇਧਰੋਂ ਚੱਲਦੀ ਲੈ ਜਿਓ, ਠੀਕ ਹੈ ਕਿ ਨਹੀਂ?
ਹੋ ਜੂਗਾ ਜੀ ਆਰਾਮ ਨਾਲ, ਆਰਾਮ ਨਾਲ, ਕੱਲ੍ਹ ਹੀ ਕੋਈ ਨਹੀਂ ਵੀਰੇ, ਆਰਾਮ ਨਾਲ,
ਹਨਾ ਬਾਈ? ਤੇ ਆਈ ਸਟਾਰਟਰਾਂ ਦਾ ਕੇਸ ਆ ਬਾਈ। ਕੋਈ ਵੀ ਸੱਜਣ ਆਉਣਾ ਚਾਹੁੰਦਾ ਬਾਈ ਨੂੰ ਫੋਨ ਕਰ ਲਿਓ। ਬਾਈ 7 ਦਿਨਾਂ 'ਚ ਕੋਈ ਦਿਨ ਬਿੱਲ ਬੰਦ ਤਾਂ ਨਹੀਂ ਹੁੰਦੇ?
ਕੋਈ ਨਹੀਂ ਬੰਦ ਹੁੰਦੀ ਵੀਰੇ, ਇੱਥੇ ਹੁੰਦੇ ਹੈਗੇ।
ਇੱਥੇ ਹੁੰਦੇ ਆ।
ਹਾਂਜੀ ਹਾਂਜੀ,
ਤੇ ਆਉਣਾ ਕਿੱਥੇ ਕਾ, ਮਾੜਾ ਜਿਹਾ ਐਡਰੈਸ ਬੋਲ ਦਿਓ।
ਆਪਣਾ ਵੀਰੇ ਬਠਿੰਡਾ ਰੇਲਵੇ ਸਟੇਸ਼ਨ ਦੇ ਗੇਟ ਦੇ ਕੋਲੇ ਇਹ ਮੱਛੀ ਮਾਰਕੀਟ ਹੈਗੀ ਆ, ਉੱਪਰ 25 ਨੰਬਰ ਦੁਕਾਨ ਆ ਢਿੱਲੋਂ ਦੇ ਨਾਮ ਤੇ, ਤਕਰੀਬਨ ਨਾਮ ਹੀ ਪਤਾ ਲੱਗ ਜਾਂਦਾ। ਬਾਕੀ ਮੋਬਾਈਲ ਨੰਬਰ ਹੈਗਾ, ਉਸ ਤੇ ਬੰਦਾ ਕੰਟੈਕਟ ਕਰਕੇ ਆ ਜੇ।
ਨੰਬਰ ਸੰਪਰਕ ਕਰ ਲਓ ਸੱਜਣੋ, ਬਾਈ ਤੋਂ ਲੋਕੇਸ਼ਨ ਮੰਗਾ ਲਿਓ। ਵੇਲੇ ਕੁ ਵੇਲੇ ਫੋਨ ਕਰਨ ਤੋਂ ਮਾੜਾ ਜਿਹਾ ਗੁਰੇਜ਼ ਕਰ ਲਿਓ, ਦਿਨੇ ਫੋਨ ਕਰੋ, ਲੋਕੇਸ਼ਨ ਮੰਗਾਓ, ਆ ਜਾਓ। ਤੁਹਾਡਾ ਮਸਲਾ ਫੋਨ ਤੇ ਤਾਂ ਹੱਲ ਹੋਣਾ ਨਹੀਂ, ਤੁਸੀਂ ਲੋਕੇਸ਼ਨ ਮੰਗਾਓ, ਬਾਈ ਨੂੰ WhatsApp ਤੇ ਹੈਲੋ ਭੇਜੋ, ਕਹੋ ਲੋਕੇਸ਼ਨ ਭੇਜ ਦੇ, ਤੁਹਾਨੂੰ ਲੋਕੇਸ਼ਨ ਭੇਜ ਦੂਗਾ। ਇੱਥੇ ਮਾਰੋ ਲੋਕੇਸ਼ਨ ਤੇ ਉਂਗਲ, ਆ ਚਵਾਰੇ 'ਚ ਚੜ੍ਹਿਆ ਉਹ ਸੱਜਣੋ। ਚਵਾਰੇ ਤੇ ਚੜ੍ਹਦੇ ਦੀ ਤੁਹਾਨੂੰ ਵੀਡੀਓ ਕਿੱਥੇ ਤੁਸੀਂ ਮੋਟਰਸਾਈਕਲ ਜਾਂ ਗੱਡੀ ਲਾਉਣੀ ਉਹ ਦਿਖਾਤੀ, ਚਵਾਰੇ 'ਚ ਪਹੁੰਚਦੇ ਕਰਤਾ ਤੁਹਾਨੂੰ। ਉਦੋਂ ਬਾਅਦ ਤੁਸੀਂ ਠੀਕ ਕਰਾ ਕੇ ਆਪਦਾ ਸਟਾਰਟਰ ਲਿਜਾਣਾ, ਆਹ ਲਿਜਾਣੀ ਆ ਸੱਜਣੋ, ਲਿਜਾ ਸਕਦੇ ਹੋ।
ਤੇ ਵੀਰੇ ਬਹੁਤ ਵਾਰੀ ਇਹਨਾਂ ਦੀ ਗਾਰੰਟੀ ਲੰਘੀ ਨਹੀਂ ਹੁੰਦੀ ਤੇ ਉਧਰੋਂ ਕੰਪਨੀ ਕਹਿੰਦੀ ਆ 20 ਦਿਨਾਂ ਨੂੰ ਬਣੂ, 15 ਨੂੰ ਬਣੂ।
ਹਾਂਜੀ ਹਾਂਜੀ।
ਉਹ
ਅਗਰ ਗਾਰੰਟੀ ਅਗਲੇ ਦਿਨ ਹੈਗੀ ਆ, ਨਵੀਂ ਆ ਸੈੱਟ ਗਾਰੰਟੀ ਦੇ ਵਿੱਚ ਹੈਗਾ, ਕੋਈ ਇਸ਼ੂ ਨਹੀਂਗਾ, ਫਿਰ ਆਪਾਂ ਬਹੁਤ ਘੱਟ ਰੇਟ 'ਤੇ ਠੀਕ ਕਰ ਦਿੰਦੇ ਹਾਂ।
ਪਈ
ਕਿਉਂਕਿ ਕੁਝ ਚੀਜ਼ਾਂ ਐਂ ਹੈਗੇ ਨਾ, ਪੁਰਾਣੇ ਕੰਮ ਕਰਦੇ ਆ, ਕੰਪਨੀਆਂ ਦੇ ਵਿੱਚ ਵੀ ਸੈਟਿੰਗ ਹੈਗੀ, ਤਾਂ ਕੋਈ ਸਮਾਨ ਆਪਣਾ ਕਾਫੀ ਹੱਦ ਤੱਕ ਰਿਪਲੇਸ ਵੀ ਹੋ ਜਾਂਦਾ ਉਸ ਹਿਸਾਬ ਨਾਲ। ਅਗਰ ਗਾਰੰਟੀ ਦੇ ਵਿੱਚ ਹੈ ਤਾਂ ਉਹ ਬਹੁਤ ਘੱਟ ਰੇਟ 'ਤੇ, ਚਾਹੇ ਡੀਲਰ ਆ ਚਾਹੇ ਕਸਟਮਰ ਆ, ਅਗਰ ਡੀਲਰ ਵੀ ਲੈ ਆਊਗਾ ਤਾਂ ਵੀ ਉਹਨੂੰ ਬਹੁਤ ਘੱਟ ਰੇਟ 'ਤੇ ਆਪਾਂ ਕਰ ਦਿਆਂਗੇ।
ਡੀਲਰ ਕਿਸਾਨ ਤੋਂ ਗਾਲਾਂ ਨਾ ਲਈ ਜਾਇਓ, ਕਈ ਵਾਰੀ ਕੰਪਨੀ ਬਾਂਹ ਨਹੀਂ ਫੜਦੀ ਹੁੰਦੀ ਸੀਜ਼ਨ ਵਾਲੇ ਦਿਨਾਂ 'ਚ।
ਟਾਈਮ ਜ਼ਿਆਦਾ ਲਾਉਂਦੀ ਹੁੰਦੀ। ਹਾਂਜੀ
ਤੇ ਡੀਲਰ ਵੀ ਸਾਰੇ ਨੋਟ ਕਰ ਲਓ, ਤੁਹਾਡੇ ਕੋਲ ਤੁਹਾਨੂੰ ਹੀਰਾ ਬੰਦਾ ਭਾਲ ਕੇ ਦੇਤਾ। ਗਾਰੰਟੀ ਵਾਲਿਆਂ ਨੂੰ ਉਹ ਕਹਿੰਦਾ ਮੇਰਾ ਹੈਗਾ ਸੈੱਟ, ਤੁਹਾਡਾ ਬਹੁਤ ਜਾਇਜ਼ ਰੇਟ 'ਚ ਕਰ ਦਿਆ ਕਰੂੰਗਾ। ਮਤਲਬ ਕਹਿਣ ਤੋਂ ਆਪ ਸਾਰੇ ਫੜ ਲਓ। ਤੇ ਇੱਕ ਮੈਂ ਤੁਹਾਨੂੰ ਫੇਰ ਕਹਿ ਦਿੰਦਾ, ਬੰਦਾ ਇਹ ਮਿਹਨਤਕਸ਼ ਬੰਦਾ, ਬਹੁਤ ਵਾਰੀ ਅਗਲੇ ਦਾ ਕੰਮ ਕਰਕੇ ਦੇ ਰਿਹਾ ਹੁੰਦਾ, ਉਦੋਂ ਹੁੰਦਾ ਭੀੜ ਸੰਘੀੜ ਹੁੰਦੀ ਆ ਵੀਰੇ। ਤਾਂ ਇਸ ਕਰਕੇ ਬੇਨਤੀ ਆ ਵੀ ਜੇ ਫੋਨ ਬਾਈ ਚਾਂਸ ਨਾ ਚੱਕਿਆ ਜਾਵੇ ਤਾਂ WhatsApp ਤੇ ਮੈਸੇਜ ਕਰ ਲਿਓ, ਬਾਈ ਤੁਹਾਨੂੰ ਦੇਰ ਸਵੇਰ ਮੈਸੇਜ ਕਰ ਲੂਗਾ, ਠੀਕ ਹੈ ਨਾ, ਰਿਪਲਾਈ ਕਰ ਲੂਗਾ।
ਹਾਂ, ਰਿਪਲਾਈ ਕਰ ਦਿਆਂਗੇ ਆਪਾਂ।
ਜੇ ਤਾਂ ਫੋਨ ਚੱਕ ਲਿਆ ਗੁੱਡ ਹੈ, ਜੇ ਨਾ ਚੱਕਿਆ ਗਿਆ ਤਾਂ WhatsApp ਤੇ ਮੈਸੇਜ ਕਰ ਲਿਓ। ਜਿਉਂਦੇ ਰਹੋ।